25 ਦੀ ਜੀ, 25 ਲੀਟਰ ਦੀ।
25 ਲੀਟਰ ਦੁੱਧ ਬਾਈ ਹਨਾ?
ਹਾਂਜੀ।
ਤੇ ਰਾਣੇ ਇਹਦਾ ਮੁੱਲ ਅੱਜ ਬੱਤ ਚ ਬਾਈ ਆਉਂਦੀਆਂ ਰਾਣੇ ਕਿ ਨਹੀਂ?
ਆਉਂਦਾ ਬਾਈ ਜੀ, ਵਪਾਰੀ ਬੰਦਾ 85-85 ਹਜ਼ਾਰ ਨੂੰ ਵਹਿੜਾਂ ਵਿਕਣ ਲਗਾਈ।
ਬਿਲਕੁਲ ਬਾਈ। ਹਾਂ, ਕਿੰਨੇ ਦੀ ਦੇਣੀ ਹੈ?
35,000 ਦੀ।
ਸਿਰਫ 35,000 ਦੀ।
ਹਾਂਜੀ, 35,000।
ਮੈਨੂੰ ਲੱਗਦਾ ਰਾਣੇ ਅੱਜ ਗੁੱਸੇ ਤਾਂ ਨਹੀਂ ਹੋਇਆ ਕਿਤੇ?
ਨਹੀਂ ਨਹੀਂ, ਗੁੱਸਾ ਗਾਸੇ ਨਹੀਂ ਜੀ, ਆਪਾਂ ਵੈਸੇ ਆਫਰ ਹੀ ਦੇਈਦੇ ਆ ਜੀ।
ਆਫਰ।
45,000 ਦੀ।
45,000 ਦੀ ਤੁਹਾਨੂੰ ਸੱਜਣੋ ਮਿਲ ਜਾਣੀ ਆ। ਮਗਰ ਵੀ ਬਾਈ ਬੱਛੀ ਆ ਤੇ ਬੱਛੀ ਵੀ ਸੋਹਣੀ ਆ ਤੇ ਰੇਟ ਇਹਦਾ ਹੈਗਾ ਅੱਜ ਇਹ ਵੀ 75,000 ਦੀ।
ਹਾਂਜੀ ਹਾਂਜੀ।
75,000 ਦੀ ਤੁਹਾਨੂੰ ਇਹ ਮਿਲ ਜਾਣੀ ਆ। ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਅਡਰ ਤੇ ਫਿਟਿੰਗ ਵਾਲਾ ਜਿਹੜਾ ਇਹਦਾ ਹਵਾਨਾ ਵਾ, ਇੱਥੋਂ ਚੈੱਕ ਕਰ ਲਓ ਤੁਸੀਂ। ਬਹੁਤ
25 ਲੀਟਰ ਦੁੱਧ ਪਾਉਣ ਦਾ ਹੱਕ ਆ ਜੀ ਵੈੜ ਦਾ।
25 ਲੀਟਰ ਦੁੱਧ ਬਾਈ ਕਹਿੰਦਾ
22-23 ਲੀਟਰ ਪਹਿਲੇ ਸੂਏ ਮਾਲਕਾਂ ਨੇ ਚੋਇਆ ਵਾ।
ਠੀਕ ਆ ਬਾਈ, ਤੇ ਕਰਕੇ ਦੇਖੋ ਬਹੁਤ ਵੱਡੀ ਆ। ਰਾਣੇ ਕਿੰਨਾ ਦੁੱਧ ਬਾਈ ਪਿਆ ਦੂ?
ਦੁੱਧ ਬਾਈ ਜੀ 25 ਲੀਟਰ ਪਾਊਗੀ ਵੈੜ।
ਪਾਊਗੀ ਹਨਾ?
ਹਾਂਜੀ ਹਾਂਜੀ।
25 ਲੀਟਰ ਦੁੱਧ ਦੇ ਹਿਸਾਬ ਨਾਲ ਹਨਾ ਰਾਣੇ, ਇਹ ਅੱਜ ਆਪਾਂ ਕਿੰਨੇ ਦੀ ਦੇਣੀ ਆ ਸੱਜਣ? ਇਹ ਆਪਾਂ ਦੇ ਦੇਣੀ ਅੱਜ ਸਿਰਫ 75,000 ਦੀ।
75,000 ਦੀ ਜੀ।
ਲਓ।
ਐਡੀ ਵੈੜ ਕਿਸੇ ਨੂੰ ਮਿਲਣੀ ਨਹੀਂ ਕਿਤੋਂ ਵੀ ਜੀ, ਭਲਾ 25,000 ਤੋਂ ਸ਼ੁਰੂ ਆ ਤੇ 75,000 ਤੀਕ ਆ ਜੀ।
ਇੰਨੇ ਤੱਕ ਹੀ ਹੈ?
ਇੰਨੇ ਤੱਕ ਹੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਸੰਧੂ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਤੇ ਰਾਣੇ ਬਾਈ ਦੇ ਫਾਰਮ ਤੇ। ਟੋਟਲ 5 ਨਗ ਜਿਹੜੇ ਅੱਜ ਤੁਹਾਨੂੰ ਇਹ ਵੀਡੀਓ ਦੇ ਵਿੱਚ ਸ਼ੂਟ ਕਰਕੇ ਤੇ ਰੇਟ ਤੁਹਾਨੂੰ ਪਤਾ ਰਾਣੇ ਦੇ ਬਿਲਕੁਲ ਜਾਇਜ਼ ਹੁੰਦੇ ਆ। ਜਾਨਵਰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਆ, ਰੇਟ ਵਗੈਰਾ ਜਾਣਕਾਰੀ ਆਪਾਂ ਰਾਣੇ ਤੋਂ ਲੈਣੀ ਆ। ਰਾਣੇ ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ।
ਤੇ ਰਾਣੇ ਅੱਜ ਦੇ ਰੇਟ ਕਿੰਨੇ ਤੋਂ ਸ਼ੁਰੂ ਆ ਬਾਈ ਥੱਲੇ?
ਅੱਜ ਰੇਟ ਆਪਣਾ 35,000 ਤੋਂ ਸ਼ੁਰੂ ਆ ਤੇ 75,000 ਤੀਕ ਆ ਜੀ।
ਇੰਨੇ ਤੱਕ ਹੀ ਹੈ?
ਇੰਨੇ ਤੱਕ ਹੀ। 90-90 ਹਜ਼ਾਰ ਵਾਲੀਆਂ ਵੈੜਾਂ ਤੁਹਾਨੂੰ ਪਤਾ ਆਮ ਲੋਕ ਕਰਦੇ ਆ, ਉਹਦੀਆਂ ਵੈੜਾਂ ਦਾ ਮੁੱਲ 90,000।
ਬਿਲਕੁਲ ਬਾਈ ਹਨਾ।
ਤੇ ਆਪਾਂ ਮੁੱਲ ਨਹੀਂ ਕਰਨੇ ਜੀ, ਆਪਾਂ
ਰਾਣੇ ਸਾਰਿਆਂ ਤੋਂ ਪਹਿਲੀ ਤੇ ਜਾਈ ਕਰਾ ਬਾਈ।
ਹਾਂਜੀ।
ਮਾੜਾ ਜਿਹਾ ਉਧਰਲੀ ਸਾਈਡ ਹੋ ਕੇ ਇਹਦਾ ਕੱਦ ਚੈੱਕ ਕਰਾ, ਇਹ ਇੱਥੋਂ ਚੈੱਕ ਕਰੋ ਮਿੱਤਰੋ।
ਕੱਦ ਫੁੱਲ ਵੱਡਾ ਜੀ।
ਕੱਦ ਵੀ ਫੁੱਲ ਵੱਡਾ ਤੇ ਦੂਜੀ ਗੱਲ ਬੇਲ ਦੀ ਲੈਂਥ ਦੀ ਵੀ ਬਹੁਤ ਜ਼ਿਆਦਾ ਵੱਡੀ ਆ, ਥਣਾਂ ਦੀ ਕੁਆਲਿਟੀ ਵੀ ਚੰਗੀ ਆ। ਸੂਆ ਬਾਈ ਇਹਦਾ?
ਹਾਂਜੀ, ਸੂਆ ਦੂਜਾ ਰੀਜਨਲ ਜੀ।
ਦੂਜਾ ਸੂਆ।
ਹਾਂਜੀ।
ਇੱਥੋਂ ਤੁਸੀਂ ਇਹਦਾ ਅਡਰ ਚੈੱਕ ਕਰਕੇ ਦੇਖੋ।
ਸੀਲ ਸਾਊ ਦਾ ਬਹੁਤ ਆ ਜੀ, ਭਲਾ ਪੁੱਠੇ ਪਾਸੇ ਬਹਿ ਜਾਓ ਜੀ।
ਹਾਂ ਲਓ ਜੀ ਮਿੱਤਰੋ।
ਐਡਾ ਸੀਲ ਠੰਡਾ ਪਸ਼ੂ ਨਹੀਂ ਮਿਲਦਾ।
ਨਹੀਂ ਮਿਲਦਾ ਬਾਈ।
ਚਵਾਈ ਇੱਕ ਨੰਬਰ ਲੱਗੀ, ਬਹੁਤ ਜ਼ਿਆਦਾ।
ਤੇ ਬੱਚਾ ਇਹ ਬੱਚਾ ਦੇਗੀ ਬਾਈ?
ਬੱਚਾ ਦੇਗੀ।
ਲਿਆ ਰਾਣੇ ਇਹਨੂੰ ਆਪਾਂ ਬਾਹਰ ਕੱਢ ਕੇ ਦਿਖਾਈਏ, ਕਿਉਂਕਿ ਜਦੋਂ ਇਹ ਬਾਹਰ ਨਿਕਲੂਗੀ ਤੁਹਾਨੂੰ ਫੇਰ ਪਤਾ ਲੱਗੂ ਇਹ ਹੈ ਕੀ, ਰੇਲ ਗੱਡੀ ਦੇ ਡੱਬੇ ਜਿੱਡੀ ਹੈ।
ਹਾਂਜੀ।
ਇਹ ਆਇਆ ਕਰਾ ਬਾਈ, ਲਿਆ ਇਹਨੂੰ ਬਾਹਰ। ਚੈੱਕ ਕਰਿਓ ਮਿੱਤਰੋ ਬਰੀਡ। ਤੇ ਮਗਰ ਇਹਨੇ ਦਿੱਤਾ ਬਾਈ ਕਹਿੰਦਾ ਬੱਚਾ।
ਬੱਚਾ ਜੀ।
ਤੇ ਆਹ ਦੇਖੋ, ਇੱਥੋਂ ਇਹਦਾ ਅਡਰ ਚੈੱਕ ਕਰੋ, ਬਹੁਤ ਜ਼ਿਆਦਾ ਰਾਣੇ ਸਫਾਈ ਚ ਅਡਰ ਆ ਬਾਈ ਹਨਾ?
ਹਾਂ, ਸਫਾਈ ਅਡਰ ਬੜਾ ਚੰਗਾ ਜੀ।
ਹਾਂ, ਅਡਰ ਬਹੁਤ ਜ਼ਿਆਦਾ ਕਰਮ ਵਾਲੀ ਦਾ ਚੰਗਾ ਲੱਗਿਆ ਹੋਇਆ ਵਾ। ਬਾਕੀ ਇੱਥੋਂ ਇਹਦੀ ਲੈਂਥ ਚੈੱਕ ਕਰੋ ਬਾਈ, ਮਾੜੀ ਤੋਰ ਲਈ ਲੰਮੀ ਲੈਂਥ ਚੈੱਕ ਕਰਕੇ ਦੇਖੋ, ਬਹੁਤ ਵੱਡੀ ਆ। ਰਾਣੇ ਕਿੰਨਾ ਦੁੱਧ ਬਾਈ ਪਿਆ ਦੂ?
ਦੁੱਧ ਬਾਈ ਜੀ 25 ਲੀਟਰ ਪਾਊਗੀ ਬਾਈ।
ਪਾਊਗੀ ਹਨਾ?
ਹਾਂਜੀ ਹਾਂਜੀ।
25 ਲੀਟਰ ਦੁੱਧ ਦੇ ਹਿਸਾਬ ਨਾਲ ਹਨਾ ਰਾਣੇ, ਇਹ ਅੱਜ ਆਪਾਂ ਕਿੰਨੇ ਦੀ ਦੇਣੀ ਹੈ ਸੱਜਣ?
ਬਸ 75,000 ਦੀ ਦੇਣੀ ਹੈ ਜੀ।
ਕਿੰਨੇ ਦੀ ਦੇਣੀ ਇਹ?
75,000 ਦੀ।
ਲਓ ਜੀ ਮਿੱਤਰੋ, ਸਿਰਫ 75,000 ਦੀ ਤੁਹਾਨੂੰ ਆਹ ਮਿਲ ਜਾਣੀ ਹੈ। ਚੈੱਕ ਕਰਕੇ ਦੇਖੋ, ਅਡਰ ਆਰਡਰ ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਲਾਈ ਬੈਠੀ, ਚੈੱਕ ਕਰਕੇ ਦੇਖੋ। ਬਾਕੀ ਬਾਈ ਚਵਾਈ ਨੂੰ ਕਿਵੇਂ, ਠੰਡੀ ਹੈ ਰਾਣੇ?
ਚਵਾਈ ਵੀ ਇੱਕ ਨੰਬਰ ਆ ਜੀ।
ਹਾਂ, ਆਹ ਤੁਸੀਂ ਚੈੱਕ ਕਰਕੇ, ਇਹ ਆਪਾਂ ਦੇ ਦੇਣੀ ਅੱਜ ਸਿਰਫ 75,000 ਦੀ।
75,000 ਦੀ ਜੀ।
ਲਓ।
ਐਡੀ ਵੈੜ ਕਿਸੇ ਨੂੰ ਮਿਲਣੀ ਨਹੀਂ ਕਿਤੋਂ ਵੀ ਜੀ, ਭਲਾ 50 ਪਿੰਡ ਕਾਲੇ।
ਹਾਂ, ਨਹੀਂ ਮਿਲਦਾ।
ਇਹ ਭਾਅ ਨਹੀਂ ਮਿਲਣਾ ਜੀ।
ਇਹ ਭਾਅ ਨਹੀਂ ਮਿਲਣਾ। ਬਾਕੀ ਮੌਸਮ ਚੰਗਾ ਬਾਈ, ਗਾਂ ਦੁੱਧ ਵਾਲੇ ਦੇਣਾ ਹਨਾ।
ਹਾਂਜੀ।
ਤੇ ਜਿੰਨਾ ਮਰਜ਼ੀ ਖੁਰਾਕ ਪਾ ਕੇ ਇਹਦਾ ਦੁੱਧ ਕਰਮ ਵਾਲੀ ਦਾ ਕੱਢੀ ਚੱਲੇ ਹਨਾ।
ਹਾਂਜੀ।
ਠੀਕ ਹੈ ਰਾਣੇ, ਆਪਾਂ 2 ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਦੂਜਾ ਸੂਆ ਸੂਗੀ ਰੀਝ ਨਾਲ ਜੀ।
ਠੀਕ ਆ ਬਾਈ।
ਹਫਤਾ ਲੈ ਜੂਗੀ ਜੀ, 5-4 ਦਿਨ ਲੈ ਸਕਦੀ ਹੈ।
15 ਦਿਨ ਲਿਆ ਇਹਨੂੰ ਮਾੜਾ ਜਿਹਾ ਬਾਹਰ।
5-4 ਦਿਨ ਮਤਲਬ ਸੂਣ ਦੇ ਬਾਕੀ ਆ।
ਬਰੀਡ ਦੇ ਵਿੱਚ ਬਹੁਤ ਸੋਹਣੀ ਆ ਬਾਈ ਹਨਾ।
ਹਾਂਜੀ।
ਬੈੜ ਬਾਕੀ ਥਣ ਬਹੁਤ ਜ਼ਿਆਦਾ ਚੰਗਾ। ਤੁਸੀਂ ਜਦੋਂ ਇਹਨੂੰ ਬਾਹਰ ਕੱਢਾਂਗੇ ਤੁਹਾਨੂੰ ਦਿਖਾਉਣੇ ਆ। ਇਹ ਇੱਥੋਂ ਚੈੱਕ ਕਰਕੇ ਦੇਖੋ, ਨਾੜਾਂ ਨੂੜਾਂ ਤੁਸੀਂ ਦੇਖੋ। ਬਾਕੀ ਥਣ ਸੋਹਣਾ ਲੱਗਿਆ ਹੋਇਆ ਰਾਣੇ ਹਨਾ।
ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ।
ਚੰਗਾ ਲੱਗਿਆ ਹੋਇਆ ਵਾ। ਇਹ ਇੱਥੋਂ ਚੈੱਕ ਕਰਕੇ ਦੇਖੋ ਰਾਣੇ, ਜਿਹੜੇ ਹਿਸਾਬ ਨਾਲ ਅਡਰ ਆ ਹਨਾ ਇਹਦਾ ਕਰਮ ਵਾਲੀ ਦਾ ਹਨਾ, ਉਸ ਹਿਸਾਬ ਨਾਲ ਤਾਂ ਇਹ ਦੱਸਦੀ ਆ ਵੀ ਇਹ ਚੰਗੇ ਦੁੱਧ ਦੀ ਗਵਾਹੀ ਭਰਾਉਂਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ। 25 ਲੀਟਰ ਦੁੱਧ ਪਾਉਣ ਦਾ ਹੱਕ ਆ ਜੀ ਵੈੜ ਦਾ।
25 ਲੀਟਰ ਦੁੱਧ ਬਾਈ ਕਹਿੰਦਾ
22-23 ਲੀਟਰ ਪਹਿਲੇ ਸੂਏ ਮਾਲਕਾਂ ਨੇ ਚੋਇਆ ਵਾ।
ਠੀਕ ਆ ਬਾਈ, ਤੇ ਦਿਨ ਕਿੰਨੇ ਲੈਂਦੀ ਆ ਰਾਣੇ ਇਹ?
ਦਿਨ 5-7 ਦਿਨ ਲੈ ਜੂਗੀ।
ਇੰਨੀ ਕੱਚੀ ਹਨਾ ਰਾਣੇ?
ਹਾਂਜੀ।
ਇਹ ਆਪਾਂ ਕਿੰਨੇ ਦੀ ਦੇਣੀ ਆ ਸੱਜਣਾ?
ਬਸ 75 ਦੀ ਵੀ ਇਹ ਦੇ ਦਾਂਗੇ ਜੀ।
ਇਹ ਵੀ 75,000 ਦੀ 75,000 ਦੀ ਤੁਹਾਨੂੰ ਇਹ ਮਿਲ ਜਾਣੀ ਆ।
ਹਾਂਜੀ।
ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਸੋਹਣਾ ਅਡਰ ਤੇ ਫਿਟਿੰਗ ਵਾਲਾ ਜਿਹੜਾ ਇਹਦਾ ਹਵਾਨਾ ਵਾ, ਇੱਥੋਂ ਚੈੱਕ ਕਰ ਲਓ ਤੁਸੀਂ। ਬਹੁਤ ਪੰਡ ਵਰਗਾ ਲੇਵਾ ਰਾਣੇ, ਹਜੇ ਹੋਰ ਵੀ ਤਿਆਰ ਹੋ ਜੂ।
ਹਾਂਜੀ, ਹਜੇ ਇੰਨਾ ਹੋਰ ਕਰਕੇ ਸੂਣਾ
ਹੋਰ ਤਿਆਰ ਹੋ ਕੇ ਸੂਗੀ। ਬਾਕੀ ਜਿਹੜਾ ਰੇਟ ਕੀਤਾ ਉਹ ਆਪਾਂ ਸਿਰਫ ਇਹਦਾ ਅੱਜ ਕੀਤਾ 75,000 ਰੁਪਏ।
ਗਾਈਆਂ ਬਹੁਤ ਮਿਲ ਜਾਣਗੀਆਂ, ਰੇਟ ਨਹੀਂ ਆਪਣੇ ਵਾਲੇ ਮਿਲਨੇ ਜੀ।
ਨਹੀਂ ਮਿਲਦੇ ਬਾਈ, ਬਿਲਕੁਲ ਬਾਈ ਨਹੀਂ ਮਿਲਦੇ। ਕੁਆਲਿਟੀ ਦੇ ਵਿੱਚ ਵੀ ਜਾਨਵਰ ਚੰਗਾ ਵਾ। ਇੱਥੋਂ ਤੁਸੀਂ ਇਹਦਾ ਅਡਰ ਚੈੱਕ ਕਰਕੇ ਦੇਖ ਲਓ। ਬਾਕੀ ਪੂਰਾ ਫਿਟਿੰਗ ਵਾਲਾ ਹਵਾਨਾ ਵਾ। ਗੱਲਬਾਤ ਆਪਾਂ ਹਾਂ, ਆਹ ਤੁਸੀਂ ਦੇਖ ਵੀ ਲਓ ਬਾਈ ਹਨਾ, ਠੰਡੀ ਹੈ।
ਸੀਲ ਠੰਡੀ ਬਹੁਤ ਆ ਜੀ। ਜੇ ਮਰਜੀ ਬੈਠੇ ਰਹੋ ਜੀ।
ਹਾਂ, ਇਹ ਬਰੀਡ ਦੀਆਂ ਗੱਲਾਂ ਹੁੰਦੀਆਂ ਬਾਈ। ਗੱਲਬਾਤ ਰਾਣੇ ਆਪਾਂ ਅਗਲੀ ਦੀ, ਸੂਆ ਬਾਈ ਇਹਦਾ?
ਦੂਜਾ ਸੂਆ ਰੀਜਨਲ ਇਹਦਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਇਹ?
ਬਸ 5-7 ਦਿਨ ਹੀ ਇਹ ਲਊਗੀ ਜੀ। ਪੰਜ ਵੀ ਲੈ ਸਕਦੀ, ਚਾਰ ਵੀ ਲੈ ਸਕਦੀ ਦੁੱਧ ਦੇ ਵਾਲੇ ਦਾ।
ਲਿਆ ਬਈ ਖੋਲ। ਹਾਂ, ਉਹ ਤੁਹਾਡੀ ਕਿਸਮਤ ਆ। ਕਈ ਵਾਰੀ ਬਾਈ ਕਈ ਬੰਦੇ ਕਹਿ ਦਿੰਦੇ ਆ ਵੀ ਬਾਈ 5 ਦਿਨ ਕਿਹਾ ਸੀ, ਦੂਜੇ ਦਿਨ ਸੂ ਪਈ। ਉਹ ਇਹ ਹੁੰਦਾ ਵੀ ਸਫ਼ਰ ਦੇ ਵਿੱਚ ਕਈ ਵਾਰੀ ਜਾਨਵਰ ਹਨਾ ਦੂਰ ਜਾਂਦਾ ਨਾ।
ਹਾਂਜੀ।
ਇਹ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ, ਬਰੀਡ ਦੇ ਵਿੱਚ ਬੈੜ ਇਹ ਵੀ ਸੋਹਣੀ ਆ ਬਾਈ, ਤੋਰੀ ਬੂਥੀ ਤੋਂ ਲੈ ਕੇ ਐਂਡ ਤੱਕ।
ਲੇਵੇ ਦਾ ਰਿਕਾਰਡ।
ਆ ਦੇਖੋ ਤੁਸੀਂ, ਅਡਰ ਬਾਈ ਇਹਦਾ ਵੀ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਥਣ ਵੀ ਬਹੁਤ ਸੋਹਣਾ ਕੱਲਾ ਕੱਲਾ ਕਰਮ ਵਾਲੀ ਦੇ ਲੱਗਿਆ ਹੋਇਆ ਵਾ। ਬਾਕੀ ਬਰੀਡ ਤੁਹਾਨੂੰ ਸਮਝ ਦੇ ਵਿੱਚ ਆਈ ਜਾਣੀ ਆ ਕਿਉਂਕਿ ਅਡਰ ਦੱਸਦਾ ਵਾ ਰਾਣੇ। ਅਡਰ ਇਹਦਾ ਵੀ ਚੰਗਾ ਬਾਈ। ਕਿੰਨੇ ਦੁੱਧ ਦੀ?
25 ਦੀ ਮਾਲਕ ਨੇ ਇਹ ਆ ਜੀ।
ਕਿੰਨੇ ਦੁੱਧ ਦੀ?
25 ਦੀ ਜੀ, 25 ਲੀਟਰ ਦੀ ਜੀ।
25 ਲੀਟਰ ਦੁੱਧ ਬਾਈ ਹਨਾ।
ਹਾਂਜੀ।
ਤੇ ਰਾਣੇ ਇਹਦਾ ਮੁੱਲ ਅੱਜ?
ਬਸ 75 ਦੀ ਵੀ ਇਹ ਦੇ ਦਾਂਗੇ ਜੀ, ਮੁੱਲ ਤਾਂ ਆਪਾਂ ਕਰਨੇ ਨਹੀਂ ਨਾ ਜੀ।
ਠੀਕ ਆ ਬਾਈ, ਅੱਜ ਦਾ ਰਾਣਾ ਕਹਿੰਦਾ 75 75 ਹੀ ਕਰੀ ਜਾਣਾ ਹਨਾ।
ਹਾਂਜੀ।
ਬਰੀਡ ਦੇ ਵਿੱਚ ਇਹ ਵੀ ਸੋਹਣੀ ਆ, ਤੁਸੀਂ ਚੈੱਕ ਕਰਕੇ ਦੇਖੋ।
ਹਾਂਜੀ।
ਗਾਂ ਮੌਸਮ ਚੰਗਾ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ, ਜਿਹੜੇ ਹਿਸਾਬ ਨਾਲ ਅੱਜ ਰਾਣਾ 75 75 ਕਰੀ ਜਾਂਦਾ ਵਾ, ਪੈਸੇ ਤੁਹਾਨੂੰ ਬਾਈ ਬਟਾਉਣਗੀਆਂ, ਇਹ ਗੱਲ ਹੈਗੀ ਆ ਪੱਕੀ। ਕਿਉਂਕਿ ਜਿੰਨੀਆਂ ਗਾਈਆਂ ਆਪਾਂ ਤੁਹਾਨੂੰ ਹੁਣ ਤੱਕ ਦਿਖਾਈਆਂ, ਇਹ ਤੀਜੀ ਆ ਤੇ ਤਿੰਨੇ ਬਾਈ ਪੂਰੀਆਂ ਫੁੱਲ ਸਾਂਭੀਆਂ ਹੋਈਆਂ ਵਾ। ਜੋ ਕਿ ਵਪਾਰੀ ਸੱਜਣ ਲੈ ਜਾਂਦਾ ਉਹਦੇ ਵੀ ਇਹ ਬੱਤ 'ਚ ਬਾਈ ਆਉਂਦੀਆਂ ਰਾਣੇ ਕਿ ਨਹੀਂ?
ਆਉਂਦਾ ਬਾਈ ਜੀ, ਵਪਾਰੀ ਬੰਦਾ 85 85,000 ਨੂੰ ਵਹਿੜਾਂ ਵਿਕਣ ਲਗਾ ਜੀ।
ਬਿਲਕੁਲ ਬਾਈ, ਹਾਂ, ਕਿਉਂਕਿ ਇਹ ਗੱਲਬਾਤ ਇਹ ਆ ਵੀ ਇਹਦੇ ਰਾਣੇ ਦਾ ਥੋੜਾ ਜਿਹਾ ਬੰਨਣ ਦਾ ਹੈਗਾ ਵਾ ਥੋੜੀ ਜਿਹੀ ਹਨਾ ਵੀ ਥਾਂ ਦੀ ਪ੍ਰੋਬਲਮ ਆ। ਗੱਲਬਾਤ ਰਾਣੇ ਆਪਾਂ ਕਰੀਏ ਹਨਾ ਇਹ ਕਰਮ ਵਾਲੀ ਦੀ। ਤੇ ਕਿੰਨਵਾਂ?
ਦੂਜਾ ਸੂਆ ਇਹ ਸੂਈ ਆ ਜੀ। ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ।
ਮਗਰ ਇਹਦੇ ਵੱਛੀ ਆ ਜੀ।
ਮਗਰ ਇਹਦੇ ਵੱਛੀ ਆ।
ਦੁੱਧ ਇਸ ਟਾਈਮ 12 ਲੀਟਰ ਤਿਆਰ ਆ ਜੀ।
12 ਲੀਟਰ ਕੋਈ ਵੀ ਬੰਦਾ ਆਪਣੇ ਘਰੋਂ ਚੋ ਕੇ ਲਿਆ।
ਚੋ ਕੇ ਲਿਜਾ ਸਕਦਾ।
ਲਿਆ ਬਾਈ ਖੋਲ ਕਰ ਇਹਨੂੰ। ਜਾਨ ਦੇ ਵਿੱਚ ਆ ਵੱਛੀ ਹਨਾ।
ਹਾਂਜੀ ਹਾਂਜੀ।
ਇਹ ਬਰੀਡ ਦੇ ਵਿੱਚ ਵੀ ਸੋਹਣੀ ਆ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ। ਬਾਕੀ ਥੋੜਾ ਜਿਹਾ ਬੱਚੇ ਦੀ ਬਾਈ ਖਿੱਚ ਕਰਦੀ ਆ ਹਨਾ?
ਹਾਂਜੀ, ਕੇਰਾਂ ਤਾਂ ਕਰਦਾ ਜੀ ਹਾਂਜੀ।
ਕਰਦਾ ਜਾਨਵਰ ਹਨਾ। ਇੱਥੋਂ ਤੁਸੀਂ ਚੈੱਕ ਕਰ ਲਓ। ਆ ਇਹਦੇ ਮਗਰ ਹੈਗੀ ਆ ਬੱਚੀ ਆ, ਬੱਚੀ ਵੀ ਬਾਈ ਸੋਹਣੀ ਆ ਹਨਾ।
ਵੱਛੀ। ਹਾਂਜੀ ਹਾਂਜੀ, ਚੰਗੀ।
ਆ ਤੁਸੀਂ ਚੈੱਕ ਕਰ ਲਓ। ਬਾਕੀ ਇਹਨੂੰ ਆਪਾਂ ਦਿਖਾਉਣੇ ਆ ਇੱਥੋਂ, ਇਹਦਾ ਅਡਰ ਦਾ ਢਾਂਚਾ ਚੈੱਕ ਤੁਸੀਂ ਕਰ ਲਓ, ਤੁਹਾਡੀ ਸਮਝ ਦੇ ਵਿੱਚ ਆਊਗਾ। ਤੇ ਰਾਣੇ, ਇਹਦਾ ਜਿਹੜਾ ਦੁੱਧ ਆਪਾਂ ਚਵਾ ਦਾਂਗੇ, ਕਿੰਨਾ ਦੱਸਿਆ ਆਪਾਂ?
ਦੁੱਧ ਦਾ ਆਪਾਂ 12 ਲੀਟਰ ਚਵਾ ਦਾਂਗੇ ਜੀ।
12 ਲੀਟਰ ਦੁੱਧ ਆਪਾਂ ਚਵਾ ਦਾਂਗੇ, 12 ਲੀਟਰ ਦੁੱਧ ਹਨਾ।
ਹਾਂਜੀ।
ਮਗਰ ਇਹਦੇ ਬੱਚੀ, ਇਹ ਕਿੰਨੇ ਦੀ ਦੇਣੀ ਆ ਬਾਈ ਅੱਜ?
ਇਹ 45 ਦੀ ਦੇ ਦਾਂਗੇ ਜੀ।
ਇਹ ਸਿਰਫ 45,000 ਦੀ ਤੁਹਾਨੂੰ ਸੱਜਣੋ ਮਿਲ ਜਾਣੀ ਆ।
45,000 ਦੀ।
ਮਗਰ ਵੀ ਬਾਈ ਬੱਚੀ ਆ।
ਹਾਂਜੀ।
ਤੇ ਬੱਚੀ ਵੀ ਸੋਹਣੀ ਆ ਤੇ ਰੇਟ ਇਹਦਾ ਹੈਗਾ ਅੱਜ 45,000।
45,000 ਜੀ।
ਲਓ ਵੀ ਮਿੱਤਰੋ, ਸਿਰਫ 45,000 ਦੀ ਤੁਹਾਨੂੰ ਆਹ ਮਿਲ ਜਾਣੀ ਆ। ਅਡਰ ਉਡਰ ਤੁਸੀਂ ਆਪਦੀ ਸਮਝ ਦੇ ਵਿੱਚ ਲੈ ਲਿਓ। ਬਾਕੀ ਸੋਹਣੀ ਆ, ਜਾਨ ਦੇ ਵਿੱਚ ਆ। ਬਾਕੀ ਇਹ ਨਹੀਂ ਆ ਵੀ ਲੱਸੀ ਫਿੱਕੀ ਆ, ਪੂਰੀ ਰਾਜੀ ਆ। ਅਡਰ ਤੁਸੀਂ ਇੱਥੋਂ ਇਹਦਾ ਆਪਦੇ ਹਿਸਾਬ ਦੇ ਵਿੱਚ ਸੱਜਣੋ ਲੈ ਲਿਓ।
ਤੋਕੜਾਂ ਗਾਂ ਵਾਲਾ ਭਾਅ ਜੀ ਇਹਦਾ।
ਤੋਕੜ ਗਾਂ ਵਾਲਾ ਭਾਅ ਬਿਲਕੁਲ ਬਾਈ ਹਨਾ।
ਹਾਂਜੀ।
ਤੇ ਬਾਕੀ ਐ ਨਾ ਰਾਣੇ, ਹਰੇਕ ਬੰਦੇ ਨੇ ਦੁੱਧ ਦਾ ਤੇ ਜਿਹੜਾ ਬਾਈ ਹਨਾ ਸੂਆ ਉਹ ਆਪਦੀ ਸਮਝ ਦੇ ਨਾਲ ਹੀ ਲੈਣਾ ਹੁੰਦਾ।
ਹਾਂਜੀ ਹਾਂਜੀ, ਸਮਝ
ਆਪਣਾ ਵਪਾਰ ਦਾ ਕੰਮ, ਆਪਾਂ ਅੱਗੇ ਜਿਵੇਂ ਜਾਣਕਾਰੀ ਮਿਲਦੀ ਉਵੇਂ ਦਾ ਅਗਲੇ ਨੇ ਆਪਦੀ ਸਮਝ ਨਾਲ ਲੈਣਾ ਹੁੰਦਾ।
ਉਵੇਂ ਜਾਣਕਾਰੀ ਆਪਾਂ ਦੇ ਦਿੰਦੇ। ਹਾਂਜੀ ਹਾਂਜੀ ਹਾਂਜੀ।
ਆਪਣੇ ਰੇਟ ਠੀਕ ਆ ਤੇ ਆਪਣੇ ਜਾਨਵਰ ਚੰਗੇ ਆ, ਉਹ ਆਪਾਂ ਹਨਾ ਉਸ ਹਿਸਾਬ ਨਾਲ ਗੱਲਬਾਤ ਕਰ ਲੈਂਦੇ ਆ। ਆਪਾਂ ਗੱਲ ਕਰੀਏ ਰਾਣੇ ਹਨਾ ਅਖੀਰਲੀ ਦੀ ਬਾਈ ਹਨਾ।
ਹਾਂਜੀ।
ਤੇ ਇਹਦਾ ਬਾਈ ਸੂਆ?
ਇਹ ਦੂਜਾ ਸੂਆ ਸੂਈ ਵੀ ਆ ਵੈੜ ਜੀ।
ਠੀਕ ਆ ਬਾਈ।
ਹਾਂਜੀ।
ਤੇ ਰਾਣੇ, ਕਿੰਨੇ ਕ ਟਾਈਮ ਦਾ ਸੂਆ ਬਾਈ ਇਹਦਾ?
ਇਹ 3.5 ਮਹੀਨੇ ਸੂਈ ਆ, ਆਪਣੇ ਕੋਲੇ ਤਾਜੀ ਵੈੜ ਗਈ ਸੀਗੀ ਜੀ।
ਅੱਛਾ, ਆਪਣੇ ਕੋਲ ਹੀ ਗਈ ਸੀ।
ਹਾਂਜੀ ਹਾਂਜੀ।
ਤੇ ਰਾਣੇ, ਹੁਣ ਫਿਰ ਇਹ ਕਿੰਨਾ ਕੁ ਦੁੱਧ ਤੇ ਚੱਲ
ਦੁੱਧ ਹੁਣ 9 ਲੀਟਰ ਤਿਆਰ ਆ ਜੀ। ਮਾਲਕ ਦੇ ਘਰੋਂ ਮੈਂ 10 ਹੀ ਚੋ ਕੇ ਲਿਆਂਦਾ, ਮੇਰੇ ਕੋਲੇ ਰੰਭੀ ਕਰੀ ਗਈ ਡੰਗ ਦਿਹਾੜੀ।
ਠੀਕ ਆ ਬਾਈ।
9 ਡੱਬੇ ਮਰਾ ਦਾਂਗੇ।
ਥੋੜਾ ਬਹੁਤ ਲਿਆ ਬਾਈ ਮਾੜਾ ਜਿਹਾ ਇਹਨੂੰ ਖੋਲ ਲਈ।
ਤੇ 28 ਦਿਨਾਂ ਦਾ ਟੀਕਾ ਭਰਾ ਬਾਈ ਨੇ ਦੱਸਿਆ ਵਾ, ਉਹ ਅਗਲੇ ਦੀ ਕਿਸਮਤ ਆ ਜੀ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ 28 ਦਿਨ ਹੋ ਗਏ ਇਹਦੇ ਟੀਕਾ ਭਰੇ ਇਹਨੂੰ।
ਹਾਂਜੀ।
ਉਹ ਤਾਂ ਦੱਸਿਆ ਵਾ, ਉਦਾਂ ਰਾਣੇ ਆਪਾਂ ਖਾਲੀ ਕਹਿ ਕੇ ਦੇਣੀ ਆ?
ਆ ਉਦਾਂ ਖਾਲੀ ਕਰਕੇ ਦੇਣੀ ਆ, ਕਈ ਵਾਰੀ ਤੱਤਾ ਠੰਡਾ ਅਗਲਾ ਨਹੀਂ ਦਿੰਦਾ ਜੀ।
ਹਾਂ, ਅਗਲਾ ਆਪਦੀ ਸਮਝ ਜੀ ਕਰ ਲੇ ਹਨਾ, ਕਈ ਵਾਰੀ ਕੀ ਹੁੰਦਾ ਵੀ ਅਗਲਾ ਕੋਈ ਗਰਮ ਗੁਰਮ।
ਇਹ ਕਰਮ ਵਾਲੀ ਹੀਟ ਨਾ ਕੱਢੇ, ਅਗਲਾ ਕੋਈ ਚੀਜ਼ ਦੇ ਦੇ ਵੀ ਗਾਂ ਨੇ ਹੀਟ ਨਹੀਂ ਕੱਢੀ।
ਹਾਂ, ਸਹੀ ਗੱਲ ਆ ਬਾਈ। ਹਵਾਨਾ ਹਮੂਨਾ ਸੋਹਣਾ।
ਹਾਂਜੀ।
ਬਾਕੀ ਬਰੀਡ ਦੇ ਵਿੱਚ ਵੀ ਚੰਗੀ ਆ ਬਾਈ, ਨਵਾਂ ਹਾਣ ਆ।
ਹਾਂਜੀ।
ਤੇ ਇਹਦਾ ਰਾਣੇ ਕਿੰਨਾ ਦੁੱਧ ਚਵਾ ਦਾਂਗੇ ਆਪਾਂ?
9 ਲੀਟਰ ਚਵਾ ਦਾਂਗੇ ਜੀ।
9 ਲੀਟਰ ਜਿਹੜਾ ਦੁੱਧ ਆ ਉਹ ਆਪਾਂ ਚਵਾ ਦਾਂਗੇ। 9 ਲੀਟਰ ਦੁੱਧ ਚਵਾ ਕੇ ਬਾਈ ਹਨਾ।
ਹਾਂਜੀ।
ਤੇ ਇਹ ਆਪਾਂ ਰਾਣੇ ਕਿੰਨੇ ਦੀ ਦੇਣੀ ਆ?
35,000 ਦੀ।
ਸਿਰਫ 35,000 ਦੀ।
ਹਾਂਜੀ, 35,000।
ਮੈਨੂੰ ਲੱਗਦਾ ਰਾਣੇ ਅੱਜ ਗੁੱਸੇ ਤਾਂ ਨਹੀਂ ਹੋਇਆ ਕਿਤੇ?
ਨਹੀਂ ਨਹੀਂ, ਗੁੱਸਾ ਗਾਸੇ ਨਹੀਂ ਜੀ, ਆਪਾਂ ਵੈਸੇ ਆਫਰ ਹੀ ਦੇਈਦੇ ਆ ਜੀ।
ਆਫਰ ਹੀ ਦਿੰਨੇ ਆ।
ਹਾਂਜੀ।
ਇਹ ਤੁਹਾਨੂੰ ਮਿਲ ਜਾਣੀ ਅੱਜ ਰਾਣੇ ਕਿੰਨੇ ਦੀ?
35 ਦੀ ਜੀ।
35,000 ਦੀ। ਲਓ ਜੀ ਮਿੱਤਰੋ, ਅੱਜ ਆਫਰ ਵਾਲਾ ਕੰਮ ਹੀ ਹੋ ਗਿਆ, 75 75 ਤੇ 35।
ਹਾਂਜੀ, ਕਰੀ ਫਾਇਦਾ ਕੀ ਜੀ।
ਹਾਂ ਬਾਈ, ਇਹ ਵੀ ਪੈਸੇ ਦਿੰਦੀ ਆ। ਬਾਕੀ ਜੇ ਕੋਈ ਸੱਜਣ ਲੈ ਜਾਂਦਾ ਬਾਈ, ਇਹ ਕਿਤੇ ਗੱਭਣ ਨਿਕਲ ਆਉਂਦੀ ਆ, ਫਿਰ ਤਾਂ ਨਿਰੇ ਰੁਪਈਆਂ ਦੀ ਆ ਰਾਣੇ।
ਹਾਂ, ਤਿਆਰ ਕੇ ਵੇਚੀ ਤਾਂ 90,000 ਦੀ ਵਹਿੜ ਆ ਜੀ।
ਬਿਲਕੁਲ ਬਾਈ ਹਨਾ।
ਚੈੱਕ ਕਰਾ ਕੇ ਵੇਚੀ ਫਿਰ 55,000 ਦੀ, ਤੋਕੜ ਗੱਭਣ ਵਾਲਾ 2 ਮਹੀਨੇ ਨੂੰ ਵੇਚ ਸਕਦਾ ਜੀ।
ਬਿਲਕੁਲ। ਤੇ ਅੱਜ ਆਪਣਾ ਰੇਟ ਹੈਗਾ ਸਿਰਫ ਇਹਦਾ 35,000 ਰੁਪਏ।
35,000 ਜੀ।
35,000 ਦੇ ਵਿੱਚ ਤੁਹਾਨੂੰ ਬੱਛੀ ਖਰੀਦਣ ਜਾਓਗੇ ਨਾ, ਇੰਨੀ ਕੁਆਲਿਟੀ ਦੀ ਬੱਛੀ ਵੀ ਨਹੀਂ ਕਿਸੇ ਨੇ ਦੇਣੀ।
ਹਾਂਜੀ, ਜਗ੍ਹਾ ਦੀ ਤੰਗੀ ਨਹੀਂ, ਵਹਿੜ ਵੇਚਣ ਵਾਲੀ ਥੋੜੋ ਆ ਜੀ। ਉਹ ਜੀ ਵਹਿੜ ਤਾਂ ਪਾਲ ਲੈ ਘਰੇ।
ਉਹੀ ਮੈਂ ਪਹਿਲਾਂ ਗੱਲ ਕਰੀ ਆ ਬਈ ਥੋੜੀ ਜਿਹੀ ਜਗ੍ਹਾ ਦੀ ਬਾਈ ਨੂੰ ਤੰਗੀ ਆ, ਤਾਂ ਕਰਕੇ ਅੱਜ ਰੇਟ ਵੀ ਜਮਾ ਆਫਰ ਵਾਲੀ ਲਾ ਦੇ। ਰਾਣੇ, ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
ਐਡਰੈਸ ਆਪਣਾ ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਜੀ। ਪ੍ਰਾਇਮਰੀ ਸਕੂਲ ਦੇ ਨੇੜੇ ਘਰ ਰਹਿ ਜਾਂਦਾ।
ਤੇ ਮੋਬਾਈਲ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ।
ਹਾਂਜੀ।
ਸਾਰੀਆਂ ਗਾਈਆਂ ਦੇ ਵਿੱਚੋਂ ਜਿਹੜੀ ਵੀ ਗਾਂ ਤੁਹਾਡੇ ਖਰੀਦਣ ਦਾ ਵਿਚਾਰ ਬਣਦਾ, ਬਾਈ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।